AC ਦਾ ਇਹ ਬਟਨ ਕਰ ਲਿਆ ON ਤਾਂ ਬਰਸਾਤਾਂ ਵਿੱਚ ਰਹੋਗੇ ਸੁਖੀ, ਬਿਜਲੀ ਦੇ ਬਿੱਲ 'ਚ ਵੀ ਪਵੇਗਾ ਵੱਡਾ ਫਰਕ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ S R alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਜੀ ਹਾਂ, ਅੱਜ ਦਾ ਅਪਡੇਟ ਹੈ ਏਸੀ ਨਾਲ ਰਿਲੇਟਡ। ਏਸੀ ਦੀ ਠੰਡੀ ਹਵਾ ਦਾ ਕੋਈ ਵੀ ਮੁਕਾਬਲਾ ਨਹੀਂ ਕਰ ਸਕਦਾ। ਲੋਕ ਸੋਚਦੇ ਹਨ ਕਿ ਬਰਸਾਤ ਦੇ ਮੌਸਮ ਵਿੱਚ ਏਸੀ ਦਾ ਕੀ ਕੰਮ, ਪਰ ਮੌਨਸੂਨ ਵਿੱਚ ਇਸ ਦਾ ਮਜ਼ਾ ਹੋਰ ਵੀ ਵੱਧ ਜਾਂਦਾ ਹੈ। ਇਹ ਇਸ ਲਈ ਕਿਉਂਕਿ ਬਰਸਾਤ ਦੇ ਮੌਸਮ ਵਿੱਚ ਹਵਾ ਵਿੱਚ ਨਮੀ ਬਹੁਤ ਵੱਧ ਜਾਂਦੀ ਹੈ, ਜਿਸ ਨਾਲ ਚਿਪਚਿਪਾਪਨ ਹੋ ਜਾਂਦਾ ਹੈ। ਚਿਪਚਿਪੇ ਮੌਸਮ ਵਿੱਚ ਨਮੀ ਵੀ ਵੱਧ ਜਾਂਦੀ ਹੈ, ਜਿਸ ਕਾਰਨ ਬਰਸਾਤ ਦੇ ਮੌਸਮ ਵਿੱਚ ਸਾਨੂੰ ਪੱਖੇ ਦੀ ਹਵਾ ਉਨੀ ਠੰਡੀ ਨਹੀਂ ਲੱਗਦੀ ਜਿੰਨੀ ਕਿ ਏਸੀ ਦੀ ਲੱਗਦੀ ਹੈ। ਹੁਣ ਜਦੋਂ ਗੱਲ ਬਰਸਾਤ ਦੇ ਮੌਸਮ ਵਿੱਚ ਏਸੀ ਚਲਾਉਣ ਦੀ ਹੋ ਰਹੀ ਹੈ, ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਬਰਸਾਤ ਦੇ ਮੌਸਮ ਵਿੱਚ ਏਸੀ ਵਿੱਚ ਇੱਕ ਵਿਸ਼ੇਸ਼ ਮੋਡ dry mode ਹੁੰਦਾ ਹੈ। dry mode AC ਵਿੱਚ ਉਪਲਬਧ ਇੱਕ ਵਿਸ਼ੇਸ਼ ਫੰਕਸ਼ਨ ਹੈ ਜੋ ਬਰਸਾਤ ਦੇ ਦਿਨਾਂ ਵਿੱਚ ਵਰਤਿਆ ਜਾਂਦਾ ਹੈ। ਇਹ ਇਸ ਲਈ ਹੁੰਦਾ ਹੈ ਕਿਉਂਕਿ ਬਰਸਾਤ ਦੇ ਦਿਨਾਂ ਵਿੱਚ ਨਮੀ ਦਾ ਪੱਧਰ ਬਹੁਤ ਉੱਚਾ ਹੁੰਦਾ ਹੈ ਅਤੇ ਇਹ ਮੋਡ ਹਵਾ ਨੂੰ ਸੁਕਾ ਕੇ ਕਮਰੇ ਦੇ ਵਾਤਾਵਰਣ ਨੂੰ ਠੰਡਾ ਅਤੇ ਖੁਸ਼ਕ ਰੱਖਦਾ ਹੈ। ਏਸੀ ਦਾ dry mode ਅੰਦਰੂਨੀ ਹਵਾ ਤੋਂ ਨਮੀ ਨੂੰ ਹਟਾ ਕੇ ਡੀਹਿਊਮਿਡੀਫਾਇਰ ਵਾਂਗ ਕੰਮ ਕਰਦਾ ਹੈ। dry mode ਨਮੀ ਵਾਲੇ ਮੌਸਮ ਵਿੱਚ ਹਵਾ ਨੂੰ ਤਾਜ਼ਾ ਕਰਨ ਦਾ ਕੰਮ ਕਰਦਾ ਹੈ। ਇਹ ਮੋਡ ਆਪਣੇ ਆਪ ਹੀ air conditioner ਦੇ ਕੰਪਰੈਸ਼ਰ ਨੂੰ ਥੋੜ੍ਹੇ ਸਮੇਂ ਲਈ ਚਾਲੂ ਅਤੇ ਬੰਦ ਕਰ ਦਿੰਦਾ ਹੈ, ਜਦੋਂ ਕਿ ਪੱਖਾ ਘੱਟ ਸਪੀਡ ਤੇ ਚੱਲਦਾ ਰਹਿੰਦਾ ਹੈ। ਪੱਖੇ ਦੀ ਧੀਮੀ ਗਤੀ ਭਾਫ਼ ਵਾਲੀ ਕੋਇਲ ਨੂੰ ਠੰਡਾ ਕਰਨ ਦਾ ਕੰਮ ਕਰਦੀ ਹੈ। ਇਸ ਨਾਲ ਹਵਾ ਵਿੱਚ ਨਮੀ ਸੰਕੁਚਿਤ ਹੋ ਜਾਂਦੀ ਹੈ ਤੇ ਯੂਨਿਟ ਦੇ ਡਰੇਨ ਪੈਨ ਵਿੱਚ ਇਕੱਠੀ ਹੋ ਜਾਂਦੀ ਹੈ। dry mode ਦਾ ਕੰਮ ਕਮਰੇ ਦੇ ਤਾਪਮਾਨ ਨੂੰ ਘਟਾਉਣ ਦੀ ਬਜਾਏ ਹਵਾ ਨੂੰ ਸੁਕਾਉਣਾ ਹੈ, ਜੋ ਤੁਹਾਡੇ ਕਮਰੇ ਨੂੰ ਵਧੇਰੇ ਸੁਹਾਵਣਾ ਤੇ ਆਰਾਮਦਾਇਕ ਬਣਾਉਂਦਾ ਹੈ। dry mode ਕੂਲ ਮੋਡ ਨਾਲੋਂ ਘੱਟ ਪਾਵਰ ਦੀ ਵਰਤੋਂ ਕਰਦਾ ਹੈ, ਕਿਉਂਕਿ ਇਹ ਕੂਲਿੰਗ ਉੱਤੇ ਘੱਟ ਫੋਕਸ ਕਰਦੇ ਹੋਏ ਨਮੀ ਨੂੰ ਘਟਾਉਣ ਦਾ ਕੰਮ ਕਰਦਾ ਹੈ। ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਵਿਸ਼ੇਸ਼ ਤੌਰ ਤੇ ਉੱਲੀ, ਧੂੜ ਅਤੇ ਹੋਰ ਐਲਰਜੀਨਾਂ ਤੋਂ ਐਲਰਜੀ ਹੁੰਦੀ ਹੈ, ਤਾਂ ਬਹੁਤ ਜ਼ਿਆਦਾ ਨਮੀ ਦਮੇ ਅਤੇ ਐਲਰਜੀ ਦੇ ਲੱਛਣਾਂ ਨੂੰ ਵਿਗਾੜ ਸਕਦੀ ਹੈ। dry mode ਹਵਾ ਵਿੱਚ ਨਮੀ ਨੂੰ ਘਟਾ ਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਦਾ ਹੈ। ਤਾਂ ਦੋਸਤੋ, ਸਾਨੂੰ ਉਮੀਦ ਹੈ ਕਿ ਤੁਸੀਂ ਮੌਨਸੂਨ ਦੇ ਮੌਸਮ ਵਿੱਚ ਤੁਸੀਂ ਵੀ ਅਪਡੇਟ ਵਿੱਚ ਦੱਸੇ ਅਨੁਸਾਰ dry mode ਨੂੰ ਯੂਜ਼ ਕਰੋਗੇ ਤੇ ਠੰਡੀ ਠੰਡੀ ਹਵਾ ਦਾ ਆਨੰਦ ਮਾਣੋਗੇ। ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ S R alert ਤੇ।